ਪਾਠ 11, ਚਲਾਕ ਮੰਤਰੀ ਮੂਰਖ ਰਾਜਾ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਦੇਸ਼ ਵਿੱਚ ਇੱਕ ਰਾਜੇ ਦਾ ਰਾਜ ਸੀ। ਰਾਜ ਵੀ ਅਜਿਹਾ ਜਿਸ ਨੂੰ ਆਪਣੀ ਵਡਿਆਈ ਸੁਣ ਕੇ ਚਾਅ ਚੜ੍ਹ ਜਾਂਦਾ ਸੀ। ਜਿਹੜਾ ਵੀ ਉਸ ਨੂੰ ਵਡਿਆਉਂਦਾ ਜਾਂ ਪ੍ਰਸ਼ੰਸਾ ਕਰਦਾ, ਉਹ ਉਸ ਨੂੰ ਭਰਵਾਂ ਇਨਾਮ ਦਿੰਦਾ। ਰਾਜੇ ਦੀ ਇਸ ਖੂਬੀ ਦਾ ਜਦੋਂ ਆਸ-ਪਾਸ ਪਤਾ ਲੱਗਦਾ ਤਾਂ ਹਰ ਕੋਈ ਉਸ ਦੀ ਚਾਪਲੂਸੀ ਲਈ ਪਹੁੰਚ ਜਾਂਦਾ। ਚਾਪਲੂਸ ਲੋਕ ਰਾਜੇ ਨੂੰ ਬਹੁਤ ਪਸੰਦ ਆਉਂਦੇ। ਕਈਆਂ ਨੂੰ ਤਾਂ ਉਹ ਉੱਚੀਆਂ ਪਦਵੀਆਂ ਨਾਲ ਵੀ ਨਿਵਾਜ ਦਿੰਦਾ। ਅਜਿਹਾ ਹੀ ਇੱਕ ਵਿਅਕਤੀ ਰਾਜੇ ਦੇ ਦਰਬਾਰ ਵਿੱਚ ਆਪਣੇ ਇਸ ਗੁਣ ਕਾਰਨ ਰਾਜੇ ਦਾ ਵਜ਼ੀਰ ਬਣਨ ਵਿੱਚ ਕਾਮਯਾਬ ਹੋ ਗਿਆ। ਉੱਧਰ ਰਾਜਾ ਇੱਕ ਤਾਂ ਸ਼ਕਲ ਦਾ ਮੋਟਾ ਤਾਂ ਸੀ ਹੀ, ਪਰ ਉਹ ਅਕਲ ਦਾ ਵੀ ਮੋਟਾ ਸੀ। ਦੂਜੇ ਪਾਸੇ ਵਜ਼ੀਰ ਚਲਾਕ ਵੀ ਸੀ ਤੇ ਚਾਪਲੂਸ ਵੀ। ਉਹ ਸਦਾ ਰਾਜੇ ਨੂੰ ਵਡਿਆਉਂਦਾ ਰਹਿੰਦਾ। ਰਾਜਾ ਉਸ ਉੱਪਰ ਬੜਾ ਖੁਸ਼ ਸੀ। ਉਹ ਮੰਤਰੀ ਰਾਜੇ ਦਾ ਸਲਾਹਕਾਰ ਸੀ। ਹਰ ਇੱਕ ਛੋਟੀ-ਛੋਟੀ ਗੱਲ ਉੱਪਰ ਉਹ ਰਾਜੇ ਨੂੰ ਸਲਾਹ ਦਿੰਦਾ ਤੇ ਰਾਜਾ ਉਸ ਦੀ ਸਲਾਹ ਮੰਨ ਲੈਂਦਾ। ਰਾਜਾ ਸੋਚਦਾ, ਇਹ ਮੰਤਰੀ ਉਸ ਦਾ ਬੜਾ ਚੰਗਾ ਮਿੱਤਰ ਹੈ। ਉਸਨੇ ਮੰਤਰੀ ਨੂੰ ਕਿਹਾ, ਮੰਤਰੀ ਜੀ, ਤੁਸੀਂ ਮੇਰੇ ਬੜੇ ਚੰਗੇ ਮਿੱਤਰ ਹੋ। ਮੈਂ ਚਾਹੁੰਦਾ ਹਾਂ ਕਿ ਤੁਸੀਂ ਵਾਅਦਾ ਕਰੋ ਕਿ ਸਦਾ ਮੇਰਾ ਸਾਥ ਦਿਓਗੇ। ਮਹਾਰਾਜ, ਮੈਂ ਤਾਂ ਬੜਾ ਕਿਸਮਤ ਵਾਲਾ ਹਾਂ ਕਿ ਤੁਹਾਡੀ ਸੇਵਾ ਦਾ ਮੌਕਾ ਮੈਨੂੰ ਮਿਲਿਆ ਹੈ। ਮੈਂ ਭਲਾ ਤੁਹਾਨੂੰ ਛੱਡ ਕੇ ਕਿੱਥੇ ਜਾਣਾ ਹੈ? ਮੈਂ ਤਾਂ ਹਰ ਥਾਂ ਨਰਕ ਸੁਰਗ ਵਿੱਚ ਤੁਹਾਡਾ ਸਾਥ ਦਿਆਂਗਾ। ਮੰਤਰੀ ਦੀ ਇਹ ਗੱਲ ਸੁਣ ਕੇ ਰਾਜਾ ਬੜਾ ਖੁਸ਼ ਹੋਇਆ। ਇੱਕ ਵਾਰੀ ਉਹ ਦੋਵੇਂ ਸ਼ਾਮ ਦੇ ਵੇਲਾ ਸੈਰ ਕਰਕੇ ਮਹਿਲ ਵੱਲ ਵਾਪਸ ਪਰਤ ਰਹੇ ਸਨ ਕਿ ਨੇੜੇ ਦੇ ਜੰਗਲ 'ਚੋਂ ਲੂੰਬੜੀਆਂ ਦੇ ਹੂਕਣ ਦੀ ਆਵਾਜ਼ ਸੁਣਾਈ ਦਿੱਤੀ। ਸ਼ਾਮ ਵੇਲੇ ਲੂੰਬੜੀਆਂ ਹੂਕ ਲਗਾਉਂਦੀਆਂ ਹਨ, ਇਹ ਉਹਨਾਂ ਦੀ ਆਦਤ ਹੈ। ਰਾਜੇ ਨੇ ਪੁੱਛਿਆ ਕਿ ਇਹ ਲੂੰਬੜੀਆਂ ਇੰਨਾ ਰੌਲਾ ਕਿਉਂ ਪਾ ਰਹੀਆਂ ਹਨ? ਮਹਾਰਾਜ, ਇਹ ਰੌਲਾ ਨਹੀਂ ਪਾ ਰਹੀਆਂ, ਇਹ ਤਾਂ ਰੋ ਰਹੀਆਂ ਹਨ ਕਿਉਂਕਿ ਇਹਨਾਂ ਕੋਲ ਸਰਦੀ ਦੇ ਮੌਸਮ ਲਈ ਰਜਾਈਆਂ ਨਹੀਂ ਹਨ। ਇਹ ਤਾਂ ਰਜਾਈਆਂ ਲਈ ਮਹਾਰਾਜ ਅੱਗੇ ਆਪਣੀ ਬੇਨਤੀ ਕਰ ਰਹੀਆਂ ਹਨ। ਅੱਛਾ, ਇਹ ਗੱਲ ਹੈ, ਤਾਂ ਇਹਨਾਂ ਨੂੰ ਰਜਾਈਆਂ ਵੰਡ ਦਿਓ। ਹੁਕਮ ਦਿਓ ਕਿ ਇਹਨਾਂ ਲਈ ਗਰਮ ਕੰਬਲਾਂ ਦਾ ਪ੍ਰਬੰਧ ਕੀਤਾ ਜਾਏ। ਮਨ ਹੀ ਮਨ ਵਿੱਚ ਰਾਜਾ ਬੜਾ ਖੁਸ਼ ਸੀ ਕਿ ਬੜਾ ਸਿਆਣਾ ਮੰਤਰੀ ਹੈ ਜੋ ਜਾਨਵਰਾਂ ਦੀ ਬੋਲੀ ਵੀ ਸਮਝਦਾ ਹੈ। ਰਾਜੇ ਦੇ ਹੁਕਮ ਦੀ ਪਾਲਣਾ ਕੀਤੀ ਗਈ। ਰਜਾਈਆਂ ਤੇ ਕੰਬਲਾਂ ਲਈ ਮਿਲੇ ਪੈਸੇ ਮੰਤਰੀ ਨੇ ਖੁਦ ਰੱਖ ਲਏ। ਪਰ ਅਗਲੇ ਦਿਨ ਸ਼ਾਮ ਵੇਲੇ ਫਿਰ ਉਹ ਰੌਲਾ ਸੁਣਾਈ ਦੇ ਰਿਹਾ ਸੀ। ਰਾਜਾ ਬੜਾ ਪਰੇਸ਼ਾਨ ਸੀ। ਉਸਨੇ ਮੰਤਰੀ ਨੂੰ ਪੁੱਛਿਆ, ਕੀ ਲੂੰਬੜੀਆਂ ਨੂੰ ਕੰਬਲ ਤੇ ਰਜਾਈਆਂ ਨਹੀਂ ਦਿੱਤੀਆਂ ਗਈਆਂ? ਮੰਤਰੀ ਨੇ ਉੱਤਰ ਦਿੱਤਾ, ਮਹਾਰਾਜ, ਅੱਜ ਇਹ ਕੰਬਲਾਂ ਰਜਾਈਆਂ ਲਈ ਬੇਨਤੀਆਂ ਨਹੀਂ ਕਰ ਰਹੀਆਂ, ਸਗੋਂ ਤੁਹਾਡੇ ਦਿੱਤੇ ਕੰਬਲਾਂ ਤੇ ਰਜਾਈਆਂ ਲਈ ਧੰਨਵਾਦ ਕਰ ਰਹੀਆਂ ਹਨ। ਰਾਜੇ ਨੇ ਸੋਚਿਆ ਕਿ ਉਸ ਦਾ ਮੰਤਰੀ ਬੜਾ ਅਕਲਮੰਦ ਹੈ। ਉਹ ਬੜਾ ਖੁਸ਼ ਹੋਇਆ। ਉਧਰ ਮੰਤਰੀ ਨੂੰ ਵੀ ਮੌਕਾ ਮਿਲ ਗਿਆ ਕਿ ਉਹ ਆਪਣੇ ਦੁਸ਼ਮਣਾਂ ਦਾ ਖਾਤਮਾ ਕਰ ਸਕੇ।
ਅਗਲੇ ਦਿਨ ਜਦੋਂ ਮੰਤਰੀ ਤੇ ਰਾਜਾ ਸੈਰ ਕਰਨ ਜਾ ਰਹੇ ਸਨ ਤਾਂ ਉਹਨਾਂ ਇੱਕ ਜੰਗਲੀ ਸੂਰ ਦੇਖਿਆ। ਰਾਜੇ ਨੇ ਕਦੀ ਸੂਰ ਨਹੀਂ ਸੀ ਦੇਖਿਆ। ਉਸਨੇ ਮੰਤਰੀ ਨੂੰ ਪੁੱਛਿਆ,
ਮੰਤਰੀ ਜੀ, ਭਲਾ ਇਹ ਕਿਹੜਾ ਜਾਨਵਰ ਹੈ?
ਮੰਤਰੀ ਨੇ ਮੌਕੇ ਦਾ ਫਾਇਦਾ ਉਠਾਇਆ ਤੇ ਕਹਿਣ ਲੱਗਾ ਕਿ ਇਹ ਤਾਂ ਆਪਣੇ ਹਾਥੀ ਖਾਨੇ ਦਾ ਹਾਥੀ ਹੈ।
ਹਾਥੀ? ਪਰ ਹਾਥੀ ਤਾਂ ਇੰਨਾ ਛੋਟਾ ਨਹੀਂ ਹੁੰਦਾ।
ਮਹਾਰਾਜ, ਹੈ ਤਾਂ ਇਹ ਹਾਥੀ, ਪਰ ਆਪਣੇ ਹਾਥੀ ਖਾਨੇ ਦਾ ਅਫਸਰ ਬੜਾ ਬੇਈਮਾਨ ਹੈ ਤੇ ਹਾਥੀਆਂ ਨੂੰ ਪੂਰੀ ਖੁਰਾਕ ਨਹੀਂ ਦਿੰਦਾ, ਇਸੇ ਲਈ ਹਾਥੀ ਛੋਟਾ ਰਹਿ ਗਿਆ ਹੈ। ਰਾਜੇ ਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ। ਉਸਨੇ ਹਾਥੀ ਖਾਨੇ ਦੇ ਅਫਸਰ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਤੇ ਮੰਤਰੀ ਨੂੰ ਹੁਕਮ ਦਿੱਤਾ ਕਿ ਹਾਥੀ ਖਾਨੇ ਲਈ ਖਾਸ ਖੁਰਾਕ ਦਾ ਪ੍ਰਬੰਧ ਕੀਤਾ ਜਾਏ। ਮੰਤਰੀ ਨੇ ਇਹ ਪੈਸੇ ਵੀ ਆਪ ਰੱਖ ਲਏ। ਅਗਲੇ ਦਿਨ ਸ਼ਾਮ ਸੈਰ ਕਰਦਿਆਂ ਉਹ ਸੂਰ ਫਿਰ ਅੱਗੇ ਆ ਗਿਆ। ਰਾਜੇ ਨੇ ਫਿਰ ਪੁੱਛਿਆ ਕਿ ਹਾਥੀ ਦੀ ਸਿਹਤ ਹਾਲੇ ਠੀਕ ਕਿਉਂ ਨਹੀਂ ਹੋਈ। ਰਾਜੇ ਦੀ ਮੂਰਖਤਾ ਦਾ ਲਾਭ ਲੈਂਦਿਆਂ ਮੰਤਰੀ ਨੇ ਕਿਹਾ, ਇਹ ਤਾਂ ਆਪਣੇ ਮਹਿਲ ਦਾ ਚੂਹਾ ਹੈ।
ਮਹਿਲ ਦਾ ਚੂਹਾ? ਪਰ ਚੂਹੇ ਤਾਂ ਇੰਨੇ ਮੋਟੇ ਨਹੀਂ ਹੁੰਦੇ।
ਮਹਾਰਾਜ, ਅਸਲ ਵਿੱਚ ਆਪਣਾ ਰਸੋਈਆ ਬੜਾ ਲਾਪਰਵਾਹ ਹੈ। ਮਹਿਲ ਵਿੱਚ ਖੁਰਾਕ ਦਾ ਧਿਆਨ ਨਹੀਂ ਰੱਖਦਾ। ਚੂਹੇ ਖੂਬ ਮੌਜਾਂ ਕਰਦੇ ਹਨ। ਰਸੋਈ ਦਾ ਮਾਲ ਖਾ ਖਾ ਕੇ ਇਹ ਇੰਨਾ ਪਲ ਗਿਆ ਹੈ ਕਿ ਬਿਲਕੁਲ ਸੂਰ ਹੀ ਜਾਪਦਾ ਹੈ।
ਰਾਜੇ ਨੂੰ ਬਹੁਤ ਗੁੱਸਾ ਆਇਆ। ਉਸਨੇ ਰਸੋਈਏ ਨੂੰ ਵੀ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਜਦੋਂ ਰਸੋਈਏ ਨੂੰ ਪਤਾ ਲੱਗਾ ਤਾਂ ਉਹ ਬੜਾ ਪਰੇਸ਼ਾਨ ਹੋ ਗਿਆ। ਉਹ ਭੱਜਿਆ ਭੱਜਿਆ ਮੰਤਰੀ ਕੋਲ ਆਇਆ।
ਮੰਤਰੀ ਜੀ, ਬੜੀ ਗਲਤੀ ਹੋ ਗਈ। ਕਿਸੇ ਤਰ੍ਹਾਂ ਹੁਣ ਜਾਨ ਬਚਾ ਲਿਓ, ਫਿਰ ਜਿਵੇਂ ਆਖੋਗੇ ਕਰ ਲਵਾਂਗੇ।
ਉਸਨੇ ਮੰਤਰੀ ਨੂੰ ਮੋਟੀ ਰਕਮ ਦੇਣ ਦਾ ਇਕਰਾਰ ਕੀਤਾ। ਮੰਤਰੀ ਨੇ ਰਾਜੇ ਨੂੰ ਕਿਹਾ,
ਮਹਾਰਾਜ, ਬੜੀ ਗਲਤੀ ਹੋ ਗਈ। ਮੈਨੂੰ ਅਸਮਾਨ ਤੋਂ ਇੱਕ ਆਵਾਜ਼ ਸੁਣਾਈ ਦਿੱਤੀ ਹੈ ਕਿ ਜੇ ਇਸ ਵੇਲੇ ਰਸੋਈਏ ਨੂੰ ਫਾਂਸੀ ਦਿੱਤੀ ਗਈ, ਉਹ ਸਿੱਧਾ ਸੁਰਗਾਂ ਨੂੰ ਜਾਏਗਾ। ਇਹ ਬੜਾ ਹੀ ਸ਼ੁਭ ਸਮਾਂ ਹੈ। ਜੋ ਵੀ ਇਸ ਵੇਲੇ ਮਰੇਗਾ, ਉਹ ਸੁਰਗਾਂ ਨੂੰ ਜਾਏਗਾ। ਫਿਰ ਇਸ ਅਪਰਾਧੀ ਦਾ ਸੁਰਗਾਂ ਵਿੱਚ ਕੀ ਕੰਮ?
ਰਾਜੇ ਨੇ ਸੋਚਿਆ ਕਿ ਉਸ ਦਾ ਮੰਤਰੀ ਠੀਕ ਕਹਿੰਦਾ ਹੈ। ਉਹ ਕਹਿਣ ਲੱਗਾ, ਮੈਂ ਤਾਂ ਖੁਦ ਬੜੀ ਦੇਰ ਤੋਂ ਸੁਰਗਾਂ ਵਿੱਚ ਜਾਣਾ ਚਾਹ ਰਿਹਾ ਸੀ। ਪਹਿਲਾਂ ਮੈਨੂੰ ਸੁਰਗ ਵਿੱਚ ਭੇਜ ਦਿਓ। ਇਹ ਆਖ ਕੇ ਉਹ ਆਪ ਫਾਂਸੀ ਦੇ ਰੱਸੇ ਕੋਲ ਜਾ ਖੜ੍ਹਾ ਹੋਇਆ, ਪਰ ਥੋੜ੍ਹਾ ਰੁਕ ਕੇ ਕਹਿਣ ਲੱਗਾ, ਮੰਤਰੀ ਜੀ, ਤੁਹਾਡਾ ਮੇਰੇ ਨਾਲ ਵਾਅਦਾ ਹੈ ਕਿ ਸੁਰਗਾਂ ਵਿੱਚ ਵੀ ਤੁਸੀਂ ਮੇਰੇ ਨਾਲ ਹੋਵੋਗੇ। ਚਲੋ ਇਕੱਠੇ ਹੀ ਚੱਲਦੇ ਹਾਂ। ਮੈਂ ਇਕੱਲਾ ਸਵਰਗ ਵਿੱਚ ਕੀ ਕਰਾਂਗਾ? ਰਾਜੇ ਨੇ ਹੁਕਮ ਦਿੱਤਾ ਕਿ ਪਹਿਲਾਂ ਮੰਤਰੀ ਨੂੰ ਫਾਂਸੀ ਦਿੱਤੀ ਜਾਏ। ਮੰਤਰੀ ਤਾਂ ਵਿਚਾਰਾ ਬੋਲ ਹੀ ਨਹੀਂ ਸੀ ਸਕਦਾ। ਦਰਬਾਰੀ ਪਹਿਲਾਂ ਹੀ ਉਸ ਤੋਂ ਬੜੇ ਪਰੇਸ਼ਾਨ ਸਨ। ਉਹਨਾਂ ਰਾਜੇ ਦੇ ਹੁਕਮਾਂ ਦੀ ਪਾਲਣਾ ਕੀਤੀ ਤੇ ਝਟਪਟ ਉਸ ਚਲਾਕ ਮੰਤਰੀ ਨੂੰ ਫਾਂਸੀ ਲਾ ਦਿੱਤੀ। ਫਿਰ ਰਾਜੇ ਨੇ ਹੁਕਮ ਦਿੱਤਾ ਕਿ ਉਸ ਨੂੰ ਵੀ ਫਾਂਸੀ ਲਾ ਦਿਓ।